ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਢਾਬਾਂ ਝਲਾਰ ਵਿਖੇ। ਤੁਹਾਨੂੰ ਦੱਸਾਂਗੇ ਪਿੰਡ ਦਾ ਪਿਛੋਕੜ ਤੇ ਕਰਾਵਾਂਗੇ ਪਿੰਡ ਦੀ ਸੈਰ। ਪਿੰਡ ਢਾਬਾਂ ਝਲਾਰ ਜ਼ਿਲ੍ਹਾ ਗੰਗਾਨਗਰ, ਤਹਿਸੀਲ ਤੇ ਵਿਧਾਨ ਸਭਾ ਹਲਕਾ ਸੂਰਤਗੜ੍ਹ ਦਾ ਬਹੁਤ ਵੱਡਾ ਤੇ ਪੁਰਾਣਾ ਪਿੰਡ ਹੈ। ਇਹ ਗੰਗਾਨਗਰ ਤੋਂ ਜਦੋਂ ਸੂਰਤਗੜ੍ਹ ਨੂੰ ਜਾਂਦੇ ਹਾਂ ਤਾਂ ਕੈਂਚੀਆਂ ਤੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਮੁੱਖ ਸੜਕ ਤੋਂ ਖੱਬੇ ਪਾਸੇ ਵਸਿਆ ਹੋਇਆ ਹੈ। ਇਸ ਪਿੰਡ ਦੀ ਦੂਰੀ ਪੀਲੀਆਂ ਵੰਗਾਂ ਤੋਂ ਇੱਕੀ ਕਿਲੋਮੀਟਰ, ਸੂਰਤਗੜ੍ਹ ਤੋਂ ਬੱਤੀ ਕਿਲੋਮੀਟਰ ਅਤੇ ਗੰਗਾਨਗਰ ਤੋਂ ਚੁਤਾਲੀ ਕਿਲੋਮੀਟਰ ਦੀ ਦੂਰੀ ਹੈ। ਇਸ ਦੇ ਆਸੇ-ਪਾਸੇ ਪਿੰਡ ਲੱਖਾਸਰ, ਗੁਰੂਸਰ ਮੋਡੀਆ, ਭਗਵਾਨਗੜ੍ਹ, ਸੰਗਰ ਅਤੇ ਸਰਦਾਰਪੁਰ ਬੀਕਾ ਹਨ। ਪਿੰਡ ਦੇ ਕੁੱਲ ਤੇਰਾਂ ਵਾਰਡ ਹਨ ਅਤੇ ਤਕਰੀਬਨ ਦਸ ਕੁ ਹਜ਼ਾਰ ਆਬਾਦੀ ਵਾਲਾ ਪਿੰਡ ਹੈ। ਬਵੰਜਾ ਸੌ ਵੀਘਾ ਵਾਹੀਯੋਗ ਰਕਬਾ ਹੈ, ਜਿਸ ਨੂੰ ਬਾਵਣੀ ਵੀ ਬੋਲਿਆ ਜਾਂਦਾ ਹੈ, ਅਤੇ ਚੌਵੀ ਮਰੱਬੇ ਰਿਹਾਇਸ਼ੀ ਹਨ। ਗੱਲ ਕਰੀਏ ਇਸ ਪਿੰਡ ਦਾ ਨਾਮ ਢਾਬਾਂ ਝਲਾਰ ਪੈਣ ਦੀ, ਤਾਂ ਕਿਸੇ ਸਮਿਆਂ ਵਿੱਚ ਇੱਥੇ ਦਰਿਆ ਵਗਿਆ ਕਰਦਾ ਸੀ ਤੇ ਇਹ ਪਿੰਡ ਆਸੇ-ਪਾਸੇ ਦੇ ਪਿੰਡਾਂ ਤੋਂ ਵੀਹ ਬਾਈ ਫੁੱਟ ਨੀਵਾਂ ਹੈ। ਨੀਵਾਂ ਹੋਣ ਕਰਕੇ ਪਾਣੀ ਖੜ੍ਹਦਾ ਸੀ ਤੇ ਜਿੱਥੇ ਪਾਣੀ ਇਕੱਠਾ ਹੁੰਦਾ ਹੈ ਉਸ ਨੂੰ ਢਾਬ ਕਿਹਾ ਜਾਂਦਾ ਹੈ ਅਤੇ ਝਲਾਰ ਇੱਕ ਰਾਜਪੂਤ ਸੀ, ਜਿਨ੍ਹਾਂ ਦੇ ਨਾਮ ਤੇ ਪਿੰਡ ਦਾ ਨਾਮ ਢਾਬਾਂ ਝਲਾਰ ਪੈ ਗਿਆ। ਅਗਰ ਇਸ ਪਿੰਡ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਪਿੰਡ ਬਹੁਤ ਪੁਰਾਣਾ ਹੈ। ਪਿੰਡ ਵਿੱਚ ਬਣੇ ਠਾਕੁਰ ਜੀ ਦੇ ਮੰਦਰ ਦੇ ਨਿਰਮਾਣ ਦਾ ਲੱਗਿਆ ਹੋਇਆ ਬੋਰਡ ਸਤਾਰਾਂ ਸੌ ਇਕਵੰਜਾ ਦਾ ਇਹ ਗੱਲ ਸਾਬਤ ਕਰਦਾ ਹੈ ਕਿ ਇਹ ਪਿੰਡ ਦੀ ਸ਼ੁਰੂਆਤ ਸਤਾਰਾਂ ਸੌ ਇਕਵੰਜਾ ਤੋਂ ਵੀ ਪਹਿਲਾਂ ਦੀ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਸ ਪਿੰਡ ਵਿੱਚ ਪੰਜਾਬ ਤੋਂ ਵੀ ਲੋਕਾਂ ਦਾ ਆਗਮਨ ਹੋਇਆ। ਪੰਜਾਬ ਦੇ ਪਿੰਡ ਸਿਰਸੜੀ, ਜਿਉਣਵਾਲਾ, ਹਰੀਨੌ, ਭਾਰਾ ਅਤੇ ਹਰੀਕਿਆਂ ਤੋਂ ਲੋਕ ਇੱਥੇ ਆ ਕੇ ਵਸੇ ਹਨ। ਇੱਥੇ ਜ਼ਿਆਦਾਤਰ ਰਕਬਾ ਨਹਿਰੀ ਹੈ ਅਤੇ ਕੁਝ ਬਰਾਨੀ ਵੀ ਹੈ। ਇੱਥੇ ਮੁੱਖ ਫਸਲਾਂ ਕਣਕ, ਸਰ੍ਹੋਂ, ਜੌਂ, ਮੂੰਗ, ਨਰਮਾ, ਕਪਾਹ ਆਦਿ ਹੁੰਦੀਆਂ ਹਨ। ਸਿੰਚਾਈ L G W, L K S, M O D ਅਤੇ ਐਸ ਜੀ ਆਰ ਮਾਈਨਰ ਨਾਲ ਹੁੰਦੀ ਹੈ। ਪਿੰਡ ਵਿੱਚ ਜੱਟ ਸਿੱਖ, ਜਾਟ, ਬਿਸ਼ਨੋਈ, ਮੁਸਲਮਾਨ, ਮੇਘਵਾਲ, ਨਾਇਕ, ਮਜ਼੍ਹਬੀ ਸਿੱਖ, ਸਿੱਖ ਬਾਵਰੀ, ਹਿੰਦੂ ਬਾਵਰੀ, ਪੰਡਤ, ਮੋਚੀ, ਰਮਦਾਸੀਏ, ਮੀਰ ਮਰਾਸੀ, ਮਹਿਰੇ, ਰਾਏ ਸਿੱਖ, ਬਾਣੀਏ, ਜੈਨੀ, ਵਣਜਾਰੇ ਅਤੇ ਤਕਰੀਬਨ ਸਾਰੀਆਂ ਬਰਾਦਰੀਆਂ ਹੀ ਇਸ ਪਿੰਡ ਵਿੱਚ ਵਸਦੀਆਂ ਹਨ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ, ਮੰਦਰ, ਮਸੀਤ ਲੋਕਾਂ ਦਾ ਧਰਮਾਂ ਦੀ ਮਾਨਤਾ ਨੂੰ ਦਰਸਾਉਂਦਾ ਹੈ। ਸਭ ਧਰਮਾਂ ਦੇ ਲੋਕ ਆਪਸ ਵਿੱਚ ਮਿਲ ਜੁਲ ਕੇ ਪਿਆਰ ਭਾਵਨਾ ਨਾਲ ਰਹਿੰਦੇ ਹਨ। ਸਭ ਧਰਮਾਂ ਦੇ ਆਪੋ ਆਪਣੇ ਧਾਰਮਿਕ ਸਥਾਨ ਪਿੰਡ ਵਿੱਚ ਬਣੇ ਹੋਏ ਹਨ ਅਤੇ ਸਾਰੇ ਲੋਕ ਸਭ ਧਰਮਾਂ ਦਾ ਸਤਿਕਾਰ ਕਰਦੇ ਹਨ। ਇਸ ਅਤੁੱਟ ਵਿਸ਼ਵਾਸ ਦੀ ਇੱਕ ਘਟਨਾ ਜੋ ਉੱਨੀ ਸੌ ਅਠਵੰਜਾ ਵਿੱਚ ਘਟੀ, ਬਾਈ ਭਾਦੋਂ ਉੱਨੀ ਸੌ ਅਠਵੰਜਾ ਨੂੰ ਦੱਸਦੇ ਹਨ ਕਿ ਬਹੁਤ ਭਾਰੀ ਤਕਰੀਬਨ ਦੋ ਤਿੰਨ ਦਿਨ ਮੀਂਹ ਵਰਿਆ ਅਤੇ ਪਿੰਡ ਨੀਵਾਂ ਹੋਣ ਦੇ ਕਾਰਨ ਸਾਰਾ ਪਿੰਡ ਪਾਣੀ ਦੇ ਨਾਲ ਭਰ ਗਿਆ ਅਤੇ ਇੱਕ ਸਮੇਂ ਜਦੋਂ ਲੱਗਣ ਲੱਗਾ ਹੁਣ ਪਿੰਡ ਡੁੱਬ ਜਾਵੇਗਾ, ਤਾਂ ਪਿੰਡ ਦੇ ਚੜ੍ਹਦੇ ਵਾਲਿਓਂ ਪਾਸੇ ਧਰਤੀ ਨੇ ਪਾਣੀ ਨੂੰ ਰਾਹ ਦਿੱਤਾ ਤਾਂ ਇੱਕ ਖੁੱਡ ਵਿੱਚ ਪਾਣੀ ਜਾਣ ਲੱਗਾ, ਤਾਂ ਕੁਝ ਸਮੇਂ ਵਿੱਚ ਹੀ ਧਰਤੀ ਵਿੱਚ ਇੱਕ ਪਾੜ ਪਿਆ ਤੇ ਪਿੰਡ ਦਾ ਸਾਰਾ ਪਾਣੀ ਜਾ ਕੇ ਧਰਤੀ ਵਿੱਚ ਸਮਾ ਗਿਆ। ਪਿੰਡ ਡੁੱਬਦਾ ਡੁੱਬਦਾ ਬਚ ਗਿਆ। ਹੁਣ ਉਸ ਜਗ੍ਹਾ ਤੇ ਪਿੰਡ ਵਿੱਚ ਪੜਪਾਟਾ ਧਾਮ ਬਣਾਇਆ ਹੋਇਆ ਹੈ। ਇੱਥੇ ਵੀ ਗੁਰਦੁਆਰਾ ਸਾਹਿਬ ਅਤੇ ਮੰਦਰ ਹੈ, ਜਿੱਥੇ ਲੋਕਾਂ ਦਾ ਅਥਾਹ ਵਿਸ਼ਵਾਸ ਹੈ। ਹੋਵੇ ਵੀ ਕਿਉਂ ਨਾ, ਜਿਸ ਥਾਂ ਨੇ ਸਾਨੂੰ ਡੁੱਬਦਿਆਂ ਬਚਾਇਆ ਹੋਵੇ। ਵੀਡੀਓ ਵਿੱਚ ਦਿਖਾਈ ਦੇ ਰਹੀ ਇਹ ਉਹੀ ਥਾਂ ਹੈ ਜਿੱਥੇ ਪੜਪਾਟਾ ਅਤੇ ਪਾਣੀ ਧਰਤੀ ਦੇ ਵਿੱਚ ਸਮਾ ਗਿਆ। ਪਿੰਡ ਵਿੱਚ ਬਾਹਰਲੇ ਪਾਸੇ ਕਾਫੀ ਵੱਡੀ ਗਊਸ਼ਾਲਾ ਬਣੀ ਹੋਈ ਹੈ। ਪੀਣ ਵਾਲੇ ਪਾਣੀ ਲਈ ਵਾਟਰ ਵਰਕਸ, ਬੱਚਿਆਂ ਦੀ ਪੜ੍ਹਾਈ ਲਈ ਸਕੂਲ ਹਨ। ਦਸਵੀਂ ਜਮਾਤ ਤੱਕ ਕੁੜੀਆਂ ਲਈ ਵੱਖਰਾ ਸਕੂਲ ਹੈ। ਬਿਜਲੀ ਸਪਲਾਈ ਲਈ ਪਾਵਰ ਹਾਊਸ, ਸਿਹਤ ਸਹੂਲਤਾਂ ਲਈ ਹਸਪਤਾਲ, ਪਸ਼ੂਆਂ ਲਈ ਪਸ਼ੂ ਹਸਪਤਾਲ, ਕਿਸਾਨਾਂ ਲਈ ਕੋਆਪਰੇਟਿਵ ਸੁਸਾਇਟੀ, ਬੈਂਕਿੰਗ ਸੇਵਾਵਾਂ ਲਈ ਗ੍ਰਾਮੀਣ ਬੈਂਕ ਹੈ। ਦੋਸਤੋ, ਇਹ ਸੀ ਪਿੰਡ ਢਾਬਾਂ ਝਲਾਰ ਬਾਰੇ ਜਾਣਕਾਰੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਵਿੱਚ ਸਾਡੀ ਮਦਦ ਜ਼ਰੂਰ ਕਰਿਓ। ਦੋਸਤੋ, ਇੱਕ ਪਿੰਡ ਲੋਕਾਂ ਦਾ ਸਮੂਹ ਹੁੰਦਾ ਹੈ, ਜਿਸ ਵਿੱਚ ਵੀਡੀਓ ਬਣਾਉਂਦੇ ਕੁਝ ਚੀਜ਼ਾਂ ਰਹਿ ਜਾਂਦੀਆਂ ਹਨ। ਉਹ ਸਾਡੇ ਵੱਲੋਂ ਜਾਣਬੁੱਝ ਕੇ ਨਹੀਂ ਕੀਤਾ ਜਾਂਦਾ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਵੀਡੀਓ ਬਣਾਉਂਦੇ ਸਮੇਂ ਵੱਧ ਤੋਂ ਵੱਧ ਡਾਟਾ, ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ।
ਤਾਂ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਦੇ ਵੀ ਮਨ ਨੂੰ ਠੇਸ ਨਾ ਪਹੁੰਚੇ। ਸਾਰੇ ਢਾਬਾਂ ਝਲਾਰ ਵਾਸੀਆਂ ਦਾ ਧੰਨਵਾਦ। ਦੋਸਤੋ, ਇਹ ਵੀਡੀਓ ਬਣਾਉਣ ਦੇ ਵਿੱਚ ਸਾਨੂੰ ਵੀਰ ਸੁਖਚੈਨ ਸਿੰਘ ਜੀ ਨੇ ਬਹੁਤ ਮਦਦ ਕੀਤੀ ਅਤੇ ਪਿੰਡ ਦੇ ਬਾਰੇ ਜਾਣਕਾਰੀ ਸਰਦਾਰ ਦੁੱਲਾ ਸਿੰਘ, ਸਰਦਾਰ ਹਰਬੰਸ ਸਿੰਘ, ਸਰਦਾਰ ਅਸ਼ਰ ਸਿੰਘ ਤੇ ਮਾਸਟਰ ਸ਼ਮਸ਼ੇਰ ਸਿੰਘ ਜੀ ਨੇ ਸਾਨੂੰ ਪਿੰਡ ਢਾਬਾਂ ਝਲਾਰ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ। ਸਾਡਾ ਅਦਾਰਾ ਉਹਨਾਂ ਦਾ ਵੀ ਧੰਨਵਾਦ ਕਰਦਾ ਹੈ।
ਇਹ ਪਿੰਡ ਵਾਲਿਆਂ ਕੋਲ ਇੱਥੇ ਆਪਣੇ ਬਾਕੀਆਂ ਕੋਲ ਤੇ ਉਹ ਆਖਣ ਲੱਗੇ ਵੀ ਦੂਜਾ ਅਮ, ਇਹ
ਹੂੰ।
ਖੂਹ 'ਚ ਪਾਣੀ ਛੱਡ
ਖੂਹ 'ਚ ਪਾਣੀ ਛੱਡ ਦਈਏ।
ਅੱਛਾ।
ਉਦੋਂ ਇੱਥੇ ਪਾਣੀ ਕਿੱਥੇ ਹੁੰਦਾ ਸੀ? ਪਾਣੀ ਤੇ ਧਿਆ ਮਰਦੇ ਸੀ, ਧਿਆਏ।
ਲੱਭਦੇ ਸੀ ਲੋਕ।
ਹਾਂ, ਧਿਆਏ ਮਰ ਤਪ ਤਰਸਦੇ ਸੀ।
ਠੀਕ ਹੈ।
ਉਹ ਵੀ ਖੂਹ ਢਹਿ ਜਾਊਗਾ, ਫਿਰ ਪਾਵਾਂ ਪੀਵਾਂ ਕੀ, ਪਿੰਡ ਸਾਰਾ ਧਿਆ ਮਰ ਜਾਊਗਾ।
ਹੂੰ।
ਹੁਣ ਤਾਂ ਤੁਹਾਡੇ ਦੋ ਘਰ ਢਹਿਣਗੇ ਤਾਂ ਵੀ ਫਿਰ ਬਣਾ ਲਓਗੇ ਤੇ ਸਾਰਾ ਪਿੰਡ ਮਰ ਜਾਊਗਾ।
ਹੂੰ। ਬਿਲਕੁਲ ਜੀ।
ਤਾਂ ਫਿਰ ਉਹਨੇ ਪਾਉਣ ਨਹੀਂ ਦਿੱਤਾ।
ਅੱਛਾ।
ਫਿਰ ਉਹਨੇ ਉਹ ਬ- ਬੰਨ ਲਾਇਆ ਸੀ, ਪਾਣੀ ਦੂਜਾ ਬਾਲਟੀ ਨਾਲ ਬਾਹਰ ਕੱਢਦਾ ਸੀ ਬਾਹਰ ਮੂਹਰੋਂ, ਜਿਵੇਂ
ਬਾਲਟੀਆਂ ਨਾਲ
ਹੂੰ।
ਇੱਥੋਂ ਕੱਢੀ ਆਪਾਂ ਬਾਹਰ।
ਹੂੰ।
ਤਾਂ ਉਹ ਫਿਰ ਉਹਨੇ ਪਰਮਾਤਮਾ ਨੂੰ ਹੱਥ ਜੋੜੀ, ਹੇ ਮਾਲਕਾ ਸਾਨੂੰ ਬਚਾ।
ਹੂੰ।
ਨਾਲੇ ਉਹ ਗੁਰੂ ਦਾ ਗੁਰਦੁਆਰੇ ਦਾ ਸੇਵਕ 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 ਸੀਗਾ ਉਹ।
ਠੀਕ ਹੈ।
ਸੇਵਾ ਕਰਦਾ ਹੁੰਦਾ ਸੀ ਗੁਰਦੁਆਰੇ।
ਠੀਕ ਹੈ ਜੀ।
ਫਿਰ ਉਹ ਦੂਜਾ ਕਿਸੇ ਨੇ ਆ ਕੇ ਦੱਸਤਾ ਉਹਨੂੰ ਬਈ ਉਹ ਪਾਣੀ ਉੱਥੇ ਖੱਡ ਜਿਹੀ ਪਈ ਜਾਂਦਾ, ਪਤਾ ਨਹੀਂ ਕਿੱਧਰ ਜਾਂਦਾ ਹੈ।
ਹੂੰ। ਹੂੰ।
ਉਹ ਗਿਆ ਭੱਜ ਕੇ ਉੱਥੇ, ਉਹਨੇ ਖਾਈ ਡੂੰਘੀ ਪੱਟਤੀ ਹੋਰ ਕਹੀ ਨਾਲ।
ਅੱਛਾ।
ਪੱਟਤੀ ਤੇ ਫਿਰ ਉਹ ਵਾਹ ਪੈਣ ਲੱਗ ਗਿਆ, ਵਾ ਇੰਨੇ ਨਿਸ਼ਾਨ ਵੀ ਨਿਸ਼ਾਨ।
ਠੀਕ ਹੈ।
ਫਿਰ ਜੋ ਉਦੋਂ ਮੁੜ ਕੇ ਮੀਂਹ ਫੇਰ ਆ ਗਿਆ।
ਅੱਛਾ।
ਮੀਂਹ ਫੇਰ ਆ ਗਿਆ ਤੇ ਫੇਰ ਤਾਂ ਉਹਦੇ ਵਿੱਚ ਕਿਹੜਾ ਐ ਖਾਰ ਹੀ ਪਾ ਲਈ।
ਠੀਕ ਹੈ।
ਖਾਰ ਪਾ ਲਈ ਤੇ ਉਹ ਖਾਰ ਪਾ ਕੇ ਪਾਣੀ ਵਿੱਚ ਨਾ ਜਿਵੇਂ ਕੱਸੀ ਦਾ ਪੈਂਦਾ ਹੁੰਦਾ ਨਾ, ਐਂ ਪੈਂਦਾ ਸੀ।
ਹੂੰ। ਹੂੰ। ਅੱਛਾ।
ਮੇਰਾ ਵੇਖਿਆ ਖੜ ਕੇ ਅਸੀਂ ਉੱਤੇ ਉਹਦੇ ਤੇ ਇੰਨੀਆਂ ਜਿਵੇਂ ਆਹ ਬਾਈ ਬੈਠਾ, ਇੰਨੀ ਤਾਂ ਐ ਚੌੜੀ ਘਾਟੀ, ਉਹ ਕੰਧ ਜਿੰਨੀ ਵਾਟ, ਪੰਜ ਕਰਮਾਂ ਚਾਰ ਕਰਮਾਂ ਲੰਮੀ, ਉਹ ਮਿੱਟੀ ਦੀ ਘਾਟੀ ਵਿੱਚ ਦੇ ਪਾਣੀ ਦੇ ਕਰਦੀ ਆ ਤਾਂ ਉੱਠਦੀ, ਤਾਂ ਤਾਂ ਪਾਣੀ ਥੱਲੇ ਤੁਰਿਆ ਨਾਲ ਜਾਂਦੀ ਮਿੱਟੀ, ਪਤਾ ਨਹੀਂ ਕਿੱਥੇ ਜਾਂਦੀ।
ਠੀਕ ਹੈ। ਹੂੰ। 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 ਅੱਛਾ। ਠੀਕ। ਹੂੰ। ਅੱਛਾ।
ਉਹ ਪਾਣੀ ਵਿੱਚ ਹੀ ਪੈਂਦਾ ਰਿਹਾ।
ਸਾਰਾ ਪਾਣੀ ਵਿੱਚ ਹੀ ਸਮਾ
ਸਾਰਾ ਵਿੱਚ ਹੀ ਗਿਆ ਪਾਣੀ, ਉਸ ਪਿੰਡ ਚੋਂ ਸਾਰਾ ਸੁਕਾ ਕੇ ਕਰਤਾ।
ਠੀਕ ਹੈ।
ਤੇ ਬਾਕੀ ਪਿੰਡ ਕੰਨੀ ਇੱਕ ਤੇੜ ਨਹੀਂ ਆਈ।
ਠੀਕ ਹੈ।
ਪਹਿਲੇ ਤਿੰਨ ਮਰਬੇ, ਇੱਧਰਲੇ ਮਰਬੇ 'ਚ, ਇੱਧਰਲੇ 'ਚ, ਇੱਧਰਲੇ 'ਚ ਵੀਹ ਫੁੱਟ ਵਾਸ ਲੈ ਲੈਣਾ, ਵੀਹ ਫੁੱਟ ਤੇੜ ਦੇ ਵਿੱਚ ਐ ਪਾ ਦੇ, ਥੱਲੇ ਨਹੀਂ ਲੱਗਦਾ ਸੀ, ਧਰਤੀ ਐ ਪਾਟ ਗਈ ਸੀ।
ਹੂੰ। ਹੂੰ। ਅੱਛਾ।
ਇੰਨੀ ਮੇਰੀ ਖੁਦ ਮੇਰੀ ਵੇਖੀ।
ਅੰਦਰ ਨੂੰ ਨੀਵੀਂ ਹੋ ਗਈ।
ਐ ਐ ਧਰਤੀ ਪੱਧਰੀ ਸੀ, ਐ ਹੋ ਗਈ ਚਾਰ ਛੱਪੜ, ਜਿਵੇਂ ਆਪ ਛੱਪੜ ਐ ਨੀਵੀਂ ਚਾਰ ਛੱਪੜ।
ਠੀਕ ਹੈ। ਹੂੰ। ਨੀਵੀਂ ਹੋ ਗਈ।
ਹਾਂ, ਨੀਵੀਂ ਹੋ ਗਈ।
ਠੀਕ ਹੈ।
ਉਹ ਸਾਡੀ ਵੇਖੀ ਹੈ। ਤੇ ਪਿੰਡ ਕੰਨੀ ਕਿ ਨਾ ਕੁਦਰਤੀ ਗੱਲ ਹੈ ਕੋਈ, ਪਿੰਡ ਕੰਨੀ ਜਿੱਥੋਂ ਆਪਾਂ ਰਾਹ ਹੁਣ ਜਿੱਥੋਂ ਲੰਘਦੇ ਹਾਂ ਆਪਾਂ ਉਥੋਂ ਦੀ ਉਥੋਂ ਇੱਧਰ ਇੱਕ ਤੇੜ ਨਹੀਂ ਆਈ।
ਹੂੰ। ਹੂੰ। ਠੀਕ ਹੈ।
ਪਰ ਐ ਨੂੰ ਮੈਨੂੰ
ਤੇ ਜਿੱਥੇ ਹੁਣ ਗੁਰਦੁਆਰਾ ਬਣਿਆ ਹੈ ਨਾ, ਉੱਥੇ ਖੂਹ ਦੇ ਆਕਾਰ ਦਾ ਕੋਈ ਘੱਟੋ ਘੱਟ ਪੰਦਰਾਂ ਕੁ ਫੁੱਟ ਲੰਬਾ ਚੌੜਾ ਹੋਊਗਾ, ਉਹ ਪੱਚੀ ਤੀਹ ਫੁੱਟ ਡੂੰਘਾ ਸਿੱਧਾ ਸਿੱਧਾ
ਹਾਂਜੀ।
ਉਹ ਆਡੀ ਗਿਆ ਉਹ।
ਉਹ ਆਡੀ ਗਿਆ।
ਅੱਛਾ।
ਉਹ ਪਾਸੇ ਸੀ, ਉਹ ਉਹ ਜਦ ਪਈ ਮਿੱਟੀ ਪਈ ਨਾ,
ਉੱਥੇ ਹੁਣ ਦਰਬਾਰ ਸਾਹਿਬ ਬਣਿਆ।
ਹੂੰ।
ਉਦੋਂ ਪਾਸੇ ਸੀ ਉੱਥੇ। ਫਿਰ ਆਪਣਾ ਉਹ ਪਾਣੀ ਥੱਲੇ ਗਿਆ ਤੇ ਜਿਵੇਂ
ਤੇ ਫਿਰ ਉਹ ਜਿਹੜੀ ਥਾਂ ਸੀ ਬਾਪੂ ਜੀ ਪੂਰਤੀ ਬਾਅਦ ਚ ਜਿੱਥੇ ਪਾਣੀ ਥੱਲੇ ਗਿਆ?
ਨਹੀਂ,
ਉਹ ਅ, ਆਪਣੇ ਜਿਹੜਾ ਪਾਣੀ ਥੱਲੇ ਗਿਆ ਕਿ ਨਾ, ਆਪਦੀ ਆਪ ਹੀ ਅਗਲੇ ਦਿਨ ਫਿਰ ਮੀਂਹ ਪਿਆ ਤੇ ਭਰ ਗਿਆ ਉਹ।
ਅੱਛਾ।
ਤੇ ਮੁੜ ਕੇ ਮੀਂਹ ਲੱਗ
ਬੰਦ ਹੋ ਗਿਆ ਉਹ,
ਬੰਦ ਹੋ ਗਿਆ।
ਤੇ ਉਹ ਉਹ ਲੋਕ ਉੱਥੋਂ ਆਏ ਸੀ ਜੈਪੁਰ ਤੋਂ,
ਬੰਦ ਆਪ ਹੀ ਬੰਦ ਹੋ ਗਿਆ।
ਹੂੰ।
ਉਹਨਾਂ ਨੇ ਆਖਿਆ।